ਹੋ ਕਿਵੇਂ ਭਾਈ?
ਠੀਕ ਹੈ ਜੀ, ਵਧੀਆ।
ਪਛਾਣਿਆ ਨੀ ਮੈਨੂੰ? ਤੇਰਾ ਬਾਪੂ ਬੋਲਦਾ ਸੀ, ਰਣਜੀਤ ਸਿੰਘ।
ਅੱਛਾ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਭਾਈ, ਤੂੰ ਆਉਂਦੀ ਨੀ ਅੱਜ ਕੱਲ੍ਹ, ਪੇਕੀ ਜਾ ਕੇ ਬਹਿ ਗਈ?
ਹੁਣ ਕੰਮ ਕੀ ਹੈ ਉੱਥੇ?
ਕੰਮ ਕਿਉਂ ਨੀ ਇੱਥੇ? ਜੇ ਮੁੰਡਾ ਫੌਜ 'ਚ ਹੈ ਤਾਂ ਫਿਰ ਕੀ ਹੈ, ਤੇ ਸਾਰਾ ਪਰਿਵਾਰ ਹੈ ਤੇਰਾ ਇੱਥੇ, ਤੂੰ ਆ ਰਹਿ ਆ ਕੇ ਇੱਥੇ ਪਰਿਵਾਰ 'ਚ ਰਹਿ, ਸੱਸ ਸਹੁਰੇ ਦੀ ਸੇਵਾ ਕਰ।
ਉਹ ਤਾਂ ਉਹ ਤਾਂ ਮੰਨੀ ਗੱਲ, ਮੈਂ ਕਿਹਾ ਹੁਣ ਕੋਈ ਕੰਮ ਤਾਂ ਹੈ ਨਹੀਂ, ਫਰੀ ਆ ਮੈਂ, ਵੀਹ ਦਿਨ ਹੋਰ ਲਾ ਲਾਂ।
ਲਾ ਲਾ ਵੀਹ ਦਿਨ। ਉਦੋਂ ਤਾਂ ਬੜਾ ਮੁੰਡਾ ਆਉਂਦਾ ਜਦੋਂ ਮੇਰੇ ਵਾਲਾ ਹਰਪ੍ਰੀਤ, ਉਹ ਤਾਂ ਬੜੇ ਤੋਂ ਆ ਆਉਣੀ ਹੈ, ਤੇ ਹੁਣ ਤੇਰਾ ਆਉਣ ਨੂੰ ਜੀ ਨੀ ਕਰਦਾ ਹੈ।
ਹੂੰ। ਉਦੋਂ ਤਾਂ ਉਦੋਂ ਤਾਂ ਹੁੰਦਾ ਹੀ ਹੈ ਜੀ।
ਅੱਛਾ, ਕਿਉਂ ਫਿਰ ਹੁਣ ਕਿਉਂ ਹੁਣ ਅਸੀਂ ਹੁਣ ਅਸੀਂ ਮਰੇ ਹਾਂ ਕਿ ਦੱਸ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਫੇਰ ਗੱਲ ਤਾਂ ਕਿਉਂ ਨੀ, ਗੱਲ ਤਾਂ ਹੈਗੀ, ਗੱਲ ਹੋਵੇ ਤਾਂ ਫਿਰ ਕੋਈ ਗੱਲ ਹੀ ਨਾ ਹੋਵੇ।
ਇਹੋ ਜਿਹੀ ਕੋਈ ਗੱਲ ਨਹੀਂ ਜੀ।
ਹੋਰ ਕਿਹੋ ਜਿਹੀ ਗੱਲ ਹੈ ਫਿਰ?
ਆਊਂਗੀ ਮੈਂ, ਇੱਕ ਦੋ ਦਿਨਾਂ 'ਚ ਆਊਂਗੀ।
ਕੁਛ ਨੀ ਆਉਂਦੀ ਤੂੰ।
ਸੱਚੀ ਆਊਂਗੀ।
ਹੂੰ ਆਏਂ ਨੀ ਦੇਖਦੀ ਵੀ ਮੇਰਾ ਸੱਸ ਸਹੁਰਾ ਬੁੜਾ ਬਜ਼ੁਰਗ ਹੈਗੇ ਹਨਾ, ਵੀ ਇੱਥੇ ਮੈਂ ਆ ਜਾ। ਤੇ ਤੂੰ ਆਪ ਆਪਦੀ ਸੱਸ ਦਾ ਫੋਨ ਕਾਹਤੋਂ ਨੀ ਚੱਕਦੀ ਵੀ ਤੂੰ ਦੱਸ, ਤੇਰੀ ਉਹਦੇ ਨਾਲ ਕੋਈ ਦੁਸ਼ਮਣੀ ਹੈਗੀ?
ਨਹੀਂ ਨਹੀਂ, ਕੋਈ ਦੁਸ਼ਮਣੀ ਨਹੀਂ ਗੀ। ਫੋਨ ਨਾ ਮੰਮੀ ਉਸ ਵੇਲੇ ਕਰਦੀ ਆ, ਮੈਂ ਘੰਟੀ ਬੰਦ ਕਰਕੇ ਸੌਂ ਜਾਂਦੀ ਹਾਂ।
ਅੱਛਾ, ਤੇ ਫੇਰ
ਹਾਂ, ਤਾਂ ਕਰਕੇ।
ਮੇਰੀ ਘੰ ਮੇਰੀ ਘੰਟੀ ਕਿਵੇਂ ਚੱਕ ਲਈ?
ਹੁਣ ਮੈਂ ਕੋਲੇ ਹੀ ਸੀਗੀ ਫੋਨ ਦੇ, ਤਾਂ ਫੋਨ ਚੱਕ ਲਿਆ ਤੁਹਾਡਾ।
ਹੂੰ, ਨਹੀਂ ਮੇਰੀ ਗੱਲ ਸੁਣ ਵੀ ਮੁੰਡਾ ਹੈਗਾ ਫੌਜ 'ਚ ਹਨਾ, ਮੈਂ ਤੇਰੀ ਸਾਰੀ ਉਹ ਫੀਲਿੰਗ ਸਮਝ ਸਕਦਾ ਵੀ ਤੇਰਾ ਵੀ ਚਲੋ ਬੰਦੇ ਬੁੜੀ ਦਾ, ਚਲੋ ਬੰਦਾ ਬੁੜੀ ਬਿਨਾਂ ਨਹੀਂ ਸਾਰ ਸਕਦਾ ਤੇ ਬੁੜੀ ਬੰਦੇ ਬਿਨਾਂ ਨਹੀਂ ਸਾਰ ਸਕਦੀ। ਗਲਤ ਗੱਲ ਹੈ ਕਿ ਸਹੀ ਹੈ ਗੱਲ?
ਸਹੀ ਹੈ ਜੀ।
ਹੈਂ?
ਸਹੀ ਹੈ ਗੱਲ ਤਾਂ।
ਹਾਂ, ਪਰ ਮੈਂ ਇਹ ਵੀ ਸਮਝਦਾ ਨਾ ਵੀ ਹੁਣ ਤੂੰ ਐ ਪੇਕੀ ਜਾ ਕੇ ਬਹਿ ਜਾਂਦੀ ਆ ਹਨਾ, ਤੇ ਫਿਰ ਆਂਢ ਗੁਆਂਢ ਉਹ ਸਾਨੂੰ ਕੀ ਆਖੂਗਾ?
ਹੂੰ।
ਹੂੰ।
ਆ ਜੂੰਗੀ ਫਿਰ।
ਆ ਜਾਊਂਗੀ ਤੂੰ, ਆ ਜਾਊਂਗੀ, ਐਵੇਂ ਆ ਜਾਊਂ ਆ ਜਾਊਂ ਕਰੀ ਜਾਂਦੀ।
ਕਹਿ ਦਿਓ ਕਹਿ ਦਿਓ ਜੀ ਤੁਸੀਂ ਚਾਰ ਦਿਨ ਲਾਉਣ ਗਈ ਆ ਪੇਕਿਆਂ 'ਤੇ।
ਮੈਂ ਤਾਂ ਕਹਿ ਦਿਆਂ, ਇੱਕ ਤਾਂ ਭਾਈ ਪਤਾ ਕੀ ਹੈ ਜੀ, ਹੁਣ ਸਾਡਾ ਵੀ ਨਹੀਂ ਲੱਗਦਾ ਤੇਰੇ ਬਿਨਾਂ।
ਅੱਛਾ।
ਹੂੰ, ਜੀ ਸਾਡਾ ਵੀ
ਹਾਂ ਹਾਂ ਹਾਂ, ਹੀ ਕਹੋ ਤੁਸੀਂ, ਜੀਅ ਨਹੀਂ ਲੱਗਦਾ ਗਾ।
ਜੀ ਨਹੀਂ ਲੱਗਦਾ, ਤਾਂ ਹੀ ਤਾਂ ਕਹਿੰਦੇ ਭਾਈ ਹੁਣ ਤੂੰ ਘਰ 'ਚ ਵਧੀਆ ਸੁਰਖੀ ਬਿੰਦੀ ਲਾ ਕੇ, ਸੈਂਟ ਸੁੰਟ ਲਾ ਕੇ, ਪੈਰਾਂ 'ਚ ਝਾਂਜਰਾਂ ਪਾ ਕੇ ਛਣਕ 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 ਕਰਦੀ ਫਿਰਦੀ ਹੁੰਦੀ ਸੀ।
ਹੂੰ। ਅੱਛਾ। ਹੂੰ।
ਹੁਣ ਤੇਰੇ ਬਿਨਾਂ ਤਾਂ ਵਿਹੜਾ ਹੀ ਸੁੰਨਾ ਹੋ ਗਿਆ।
ਆਏਂ ਕਿ
ਹੋਰ ਕੀ ਹੈ, ਤੂੰ ਕਹਿੰਦੀ ਰੱਖੜੀਆਂ ਬੰਨ੍ਹ ਕੇ ਆਉਣੀਆਂ ਭਰਾਵਾਂ ਦੇ, ਰੱਖੜੀਆਂ ਬੰਨ੍ਹਣ ਤੋਂ ਰੱਖੜੀਆਂ ਤੋਂ ਪੰਜ ਦਿਨ ਪਹਿਲਾਂ ਉੱਠ ਗਈ ਤੂੰ, ਤੇ ਰੱਖੜੀਆਂ ਟੱਪੀਆਂ ਨੂੰ ਅੱਜ ਤਿੰਨ ਦਿਨ ਹੋ ਗਏ। ਹੂੰ।
ਹਾਂ, ਉਹ ਤਾਂ ਕੋਈ ਗੱਲ ਨਹੀਂ ਜੀ, ਆ ਜਾਊਂਗੀ, ਦਸ ਦਿਨ ਤਾਂ ਲਾ ਦੇਣ ਦਿਓ।
ਨਹੀਂ ਨਹੀਂ, ਦਸ ਦਿਨ ਨਹੀਂ ਭਾਈ, ਹੁਣ ਅਸੀਂ ਕੀ ਕਰਾਂਗੇ ਦੱਸ ਤੇਰੇ ਬਿਨਾਂ, ਹੈਂ?
ਹੂੰ।
ਚਲੋ ਆ ਜਾਊਂਗੀ, ਆ ਜਾਊਂਗੀ।
ਹੁਣ ਮੇਰੇ ਕੋਲ ਮੇਰੇ ਕੋਲੇ ਮੇਰੇ ਕੋਲੇ ਦੱਸ, ਮੇਰੇ ਯਾਰ ਬੇਲੀ ਬੁੜੇ ਬਾੜੇ ਬੁੱਢੇ ਠੇਰੇ ਆਉਂਦੇ ਆ।
ਹੂੰ।
ਤੇ ਉਹਨੇ ਮੈਂ ਚਾਹ ਪਾਣੀ ਦਾ ਵੀ ਔਖਾ ਹੁੰਦਾ, ਤੇਰੀ ਬੇਬੇ ਤੋਂ ਤਾਂ ਬਣਦੀ ਨੀ। ਹੂੰ।
ਹਾਂ, ਉਹ ਤਾਂ ਹੈ ਹੀ।
ਹੈਂ?
ਉਹ ਤਾਂ ਹੈ ਹੀ, ਚਲੋ ਕੋਈ ਨਹੀਂ, ਫਿਰ ਮੈਂ ਕੱਲ੍ਹ ਜਾਂ ਪਰਸੋਂ ਆ ਜਾਊਂਗੀ।
ਤੂੰ ਕੱਲ ਪਰਸੋਂ ਕੁਛ ਨਹੀਂ ਆਉਂਦੀ ਤੇ ਮੈਨੂੰ ਤੇਰਾ ਜੀ ਲੱਗਿਆ ਇੱਥੇ?
ਜੀ ਤਾਂ ਮੰਮੀ ਹੋਰਾਂ ਕੋਲ, ਮੰਮੀ ਹੈ, ਭਾਬੀ ਹੈ, ਬਾਈ ਹੈ, ਜੀ ਤਾਂ ਲੱਗਿਆ ਹੀ ਹੈ।
ਅੱਛਾ, ਜੀ ਲੱਗਿਆ ਫਿਰ ਮਤਲਬ ਸਾਡੀ ਕੋਈ ਅਹਿਮੀਅਤ ਨਹੀਂ ਹੈ, ਅਸੀਂ ਤੇਰੇ ਕੁਛ ਨਹੀਂ ਲੱਗਦੇ ਹੈਂ।
ਲੈ, ਤੁਹਾਡੇ ਨਾਲ ਵੀ ਮੇਰਾ ਜੀ ਲੱਗਦਾ, ਮੈਂ ਤਾਂ ਐਵੇਂ ਕਿਹਾ ਹੀ ਨੀ ਗਾ, ਐਵੇਂ ਤੇ ਹੈ ਨਹੀਂ।
ਹਾਂ, ਤੇ ਫੇਰ ਤੂੰ ਕਹਿੰਦੀ ਤਾਂ ਆਈ ਹੈ ਵੀ ਮੇਰਾ ਤਾਂ ਜੀ ਇੱਥੇ ਲੱਗਿਆ।
ਜਿੰਨ ਜਿੰਨੀ ਤੁਹਾਡੀ ਅਹਿਮੀਅਤ ਆ ਹੁਣ, ਇੰਨੀ ਤਾਂ ਮੰਮੀ ਹੋਰਾਂ ਦੀ ਹੋਣੀ ਵੀ ਨਹੀਂ।
ਅੱਛਾ।
ਹੂੰ।
ਇਹ ਤਾਂ ਹੈ ਹੀ। ਮੈਂ ਤੈਨੂੰ ਹੁਣ ਆਪਾਂ ਗੱਲ ਕਰੀਏ ਮੁੱਖ ਪਤੇ ਦੀ, ਜਿਹੜੇ ਵਾਸਤੇ ਮੈਂ ਤੈਨੂੰ ਲਾਇਆ ਫੋਨ।
ਹਾਂਜੀ। ਅੱਛਾ, ਦੱਸੋ।
ਰਾਤ ਨੂੰ ਤੇਰੇ ਕਮਰੇ 'ਚ ਇਕੱਲੀ ਇਕੱਲੀ ਹੁੰਦੀ ਆ ਨਾ ਰਾਤ ਨੂੰ ਕਮਰੇ 'ਚ ਤੂੰ?
ਹਾਂਜੀ, ਇਕੱਲੀ ਹੁੰਦੀ ਹਾਂ।
ਤੇਰੇ ਕਮਰੇ 'ਚ ਆਵਾਜ਼ਾਂ ਕਾਹਦੀਆਂ ਆਉਂਦੀਆਂ ਹੁੰਦੀਆਂ, ਦੱਸੀ ਮੈਨੂੰ।
ਕਾਸੇ ਦੀਆਂ ਹੀ ਨਹੀਂ ਆਉਂਦੀਆਂ ਆਵਾਜ਼ਾਂ।
ਆਵਾਜ਼ਾਂ ਆਉਂਦੀਆਂ ਕਿਉਂ ਨਹੀਂ ਆਉਂਦੀਆਂ, ਜਿਵੇਂ ਉਵੇਂ ਸਿਸਕੀਆਂ ਜਿਹੀਆਂ ਦੀਆਂ ਆਵਾਜ਼ਾਂ।
ਹੂੰ।
ਸਿਸਕੀਆਂ ਜਿਹੀਆਂ ਲੈਂਦੀ ਹੁੰਦੀ ਜਿਵੇਂ।
ਨਹੀਂ।
ਹੂੰ, ਪਤਾ ਹੈ ਮੈਨੂੰ।
ਲੈ, ਸੱਚੀ ਨਹੀਂ।
ਨਾ, ਮੈਂ ਦੇਖਿਆ, ਝੂਠ ਨਾ ਬੋਲ ਮੈਨੂੰ, ਗੱਲ ਦੇ ਮੈਂ ਤੈਨੂੰ ਦੇਖ ਲਿਆ ਮੈਂ ਤੈਨੂੰ। ਹੂੰ। ਗੱਲ ਤੇਰੇ ਮੇਰੇ 'ਚ ਹੀ ਰਹੂਗੀ, ਕੋਈ ਉਹ ਹੈ ਨਹੀਂ ਗੀ, ਦੱਸ ਦੇ ਮੈਨੂੰ। ਜੀ ਕਰਦਾ
ਨਹੀਂ ਜੀ, ਮੇਰੇ ਕੋਲ ਫੋਨ ਚੱਲਦਾ ਹੁੰਦਾ, ਹੋਰ ਤਾਂ ਕੁਛ ਨਹੀਂ।
ਫੋਨ ਤੇ ਕੀ ਦੇਖਦੇ ਹੁੰਦੇ ਆ?
ਫੋਨ ਤੇ ਕੁਛ ਨਹੀਂ, ਬਸ ਸ਼ੋਰਟ ਵੀਡੀਓ।
ਦੂਜਾ ਸ਼ਾਰਟ ਵੀਡੀਓ ਨਹੀਂ, ਦੂਜੀ ਫਿਲਮ ਦੇਖੀ ਜਾਂਦੀ ਇੱਕਦਮ ਤੋਂ। ਹੂੰ।
ਉਹ ਤਾਂ ਨਾ ਉਹ ਫੌਜੀ ਲਾ ਕੇ ਦੇ ਗਈ ਸੀਗੀ, ਉਹ ਵੇਖੀ ਸੀਗੀ।
ਅੱਛਾ, ਜਦੋਂ ਫਿਲਮ ਦੇਖਦੀ ਆ ਫਿਰ ਜੀ ਨਹੀਂ ਕਰਦਾ ਤੇਰਾ?
ਥੋੜਾ ਥੋੜਾ ਕਰਦਾ ਹੈ।
ਅੱਛਾ, ਮੇਰਾ ਜੀ ਤਾਂ ਕਰਦਾ ਸੀ ਮੈਂ ਕਮਰੇ 'ਚ ਤੇਰੇ ਕੋਲੇ ਹੀ ਆ ਜਾ ਪਿੱਛੇ, ਮੈਂ ਵੀ ਫਿਲਮ ਤਾਂ ਹੁਣ ਦੇਖੀ ਜਾਂਦੀ ਹੈ।
ਅੱਛਾ।
ਹੂੰ। ਹੂੰ।
ਕਮਰੇ ਕਮਰੇ 'ਚ ਕਿਵੇਂ ਆ ਜਾਓਗੇ ਤੁਸੀਂ, ਸਸੁਰ ਜੀ ਲੱਗਦੇ ਹੋ।
ਲੈ ਹੁਣ ਹੁਣ ਸਾਡਾ ਵੀ ਤਾਂ ਮਨ ਹੈਗਾ ਕੋਈ।
ਮਨ ਤਾਂ ਹੈਗਾ ਹੈ।
ਹੂੰ।
ਮਨ ਤਾਂ ਹੈਗਾ ਹੈ ਪਰ।
ਹੂੰ। ਪਰ ਕਿਵੇਂ ਫਿਰ ਦੱਸ? ਹੂੰ।
ਮਨ ਤਾਂ ਸਭ ਦਾ ਹੀ ਕਰਦਾ, ਪਰ ਕਰ ਨਹੀਂ ਸਕਦੇ ਨਾ।
ਤੂੰ ਆ ਜੀਂ, ਕੋਈ ਨਹੀਂ, ਆਪਾਂ ਬੈਠ ਕੇ ਦੋਨੇ ਦੇਖ ਲਾਂਗੇ ਨੌ ਸੋਹਰਾ ਫਿਲਮ, ਠੀਕ ਹੈ?
ਕੋਈ ਨਹੀਂ, ਦੇਖ ਲਾਂਗੇ।
ਆਪਾਂ ਕਿਹੜਾ ਕਿਸੇ ਨੂੰ ਦੱਸਣਾ, ਠੀਕ ਹੈ?
ਹੂੰ, ਠੀਕ ਹੈ।
ਠੀਕ ਹੈ ਫਿਰ, ਚੰਗਾ ਹੈ।
ਹਾਂਜੀ, ਠੀਕ।